ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਨਵੀਂ ਨਿਯੁਕਤੀ ਕਰਦੇ ਹੋਏ ਸ਼ਹਿਰ ਤਾਰੀਵਾਲ ਦੇ ਲੁਧਿਆਣਾ ਮੱਲਾ ਤੋਂ ਮੌਜੂਦਾ ਕਾਉਂਸਲਰ ਇੰਦਰਾਸ ਹੰਸ ਨੂੰ ਪਾਰਟੀ ਦਾ ਜਥੇਬੰਦਕ ਸਕੱਤਰ ਨਿਯੁਕਤ ਕੀਤਾ ਗਿਆ ਹੈ ਉਹਨਾਂ ਦੀ ਇਸ ਨਿਯੁਕਤੀ ਤੇ ਵਰਕਰਾਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ ਔਰ ਸ਼ਹਿਰ ਧਾਰੀਵਾਲ ਦੇ ਪ੍ਰਧਾਨ ਆਸ਼ੂ ਪਹਿਲਵਾਨ ਦੇ ਗ੍ਰਹਿ ਵਿਖੇ ਪਾਰਟੀ ਵਰਕਰਾਂ ਨੇ ਇਕੱਠੇ ਹੋ ਕੇ ਕੌਂਸਲਰ ਇੰਦਰੀਆ ਸੰਸਦਾ ਵਿਸ਼ੇਸ਼ ਸਨਮਾਨ ਕੀਤਾ ਗੱਲਬਾਤ ਦੌਰਾਨ ਕੌਂਸਲਰ ਇੰਦਰੀਆ ਸੰਸ ਨੇ ਕਿਹਾ ਕਿ ਉਹ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਬਿਕਰਮ ਅਜੀਠਿਆ ਤੇ ਹਲਕਾ ਕਾਦੀਆਂ ਦੇ ਇੰਚਾਰਜ ਗੁਰ ਇਕਬਾਲ ਸਿੰਘ ਮਾਹਲ ਦੇ ਧੰਨਵਾਦੀ ਹਨ ਜਿਨ੍ਹਾਂ ਨੇ ਉਹਨਾਂ ਨੂੰ ਇਹ ਨਵੀਂ ਜ਼ਿੰਮੇਵਾਰੀ ਦਿੱਤੀ ਹੈ ਇਸ ਮੌਕੇ ਤੇ ਉਹਨਾਂ ਵੀ ਕਿਹਾ ਕਿ ਆਪਣੀ ਇਸ ਮਿਲੀ ਹੋਈ ਜਿੰਮੇਵਾਰੀ ਨੂੰ ਤਨਦੇਹੀ ਤੇ ਨਾਲ ਨਿਭਾਉਣਗੇ ਇਸ ਮੌਕੇ ਤੇ अनेका ਪਾਰਟੀ ਦੇ ਵਰਕਰ ਵੀ ਪਲਵਾਨ ਆਸ਼ੂ ਦੇ ਘਰ ਵਿਖੇ ਹਾਜ਼ਰ ਸਨ ਅ ਬੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪਾਰਟੀ ਦਾ ਸ਼ੋਮਨੀ ਅਕਾਲੀ ਦਲ ਬਦਲ ਤੇ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤੇ ਸਾਡੇ ਮਾਝੇ ਦੇ ਜਰਨੈਲ ਵਿਕਰਮ ਸਿੰਘ ਜਿੰਮ ਜੀਠਿਆ ਜੀ ਦਾ ਤੇ ਸਾਡੇ ਹਰਮਨ ਪਿਆਰੇ ਨੇਤਾ ਜੋ ਐਮਪੀ ਦੀ ਇਲੈਕਸ਼ਨ ਲੜਨ ਲਈ ਜਾ ਰਹੇ ਆ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਤੇ ਸਾਡੇ ਜਿਹੜੇ ਹਲਕਾ ਕਾਦਿਆਂ ਦੇ ਬਬਰ ਸ਼ੇਰ ਹੈ ਸਰਦਾਰ ਗੁਰਿਕਬਾਦ ਸਿੰਘ ਮਾਲ ਉਹਨਾਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਅਹੁਦੇ ਨਾਲ ਸਨਮਾਨਿਤ ਕੀਤਾ ਵਾ ਜਿਹੜਾ ਮੈਨੂੰ ਅਹੁਦੇ ਦਿੱਤਾ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਂ ਦਿਲੋਂ ਤੇ ਆਪਣੇ ਨਿਵਾਸੀਆਂ ਧਾਰੀਵਾਲ ਦੇ ਨਿਵਾਸੀਆਂ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਕਿਹੜੀ ਇੱਤਰ ਲਾਇਆ ਜੀ ਤੇ ਮੈਂ ਦਿਲ ਤੋਂ ਜਾਨ ਤੋਂ ਤਨ ਮਨ ਦੇ ਨਾਲ ਪਾਰਟੀ ਦੀ ਸੇਵਾ ਕਰਦਾ ਸੀਗਾ ਤੇ ਜਿਹੜੀ ਮਿਹਨਤ ਦੇ ਕੇ ਮੈਨੂੰ ਇਹ ਵਾਲੀ ਉਹਨਾਂ ਨੇ ਅਹੁਦੇਦਾਰੀ ਦਿੱਤੀ ਆ ਤੇ ਇਸੇ ਤਰ੍ਹਾਂ ਹੀ ਮੈਂ ਆਪਣੀ ਪਾਰਟੀ ਦੇ ਨਾਲ ਮੋੜੇ ਨਾਲ ਮੋੜਾ ਲਾ ਕੇ ਚੱਲਾਂਗਾ ਚਲੋ ਇਹ ਦੀ ਗੱਲ ਹੈ ਡਾਕਟਰ ਦਲਜੀਤ ਸਿੰਘ ਜਿਮਾਜੀ ਜੋ ਹੈ ਉਹ ਪੂਰੇ ਲੀਡ ਜਿੰਨੇ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਲੀਡਰ ਆਏ ਆ ਸਾਰਿਆਂ ਤੋਂ ਪੜੇ ਲਿਖੇ ਲੀਡਰ ਆ ਤੇ ਇੱਕ ਬੇਦਾਗ ਲੀਡਰ ਹੈ ਤੇ ਬਹੁਤ ਹੀ ਸੀਨੀਅਰ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲੋਂ ਸੀਨੀਅਰ ਲੀਡਰ ਹੈਗੇ ਆ ਤੇ ਬੜੇ ਵਧੀਆ ਤਰੀਕੇ ਨਾਲ ਸਾਡੇ ਲੀਡਰਸ਼ਿਪ ਜਿਹੜੀ ਕੰਮ ਕਰ ਰਹੀ ਹੈ ਅਸੀਂ ਵੀ ਦਿਲ ਜਾਨ ਤੋਂ ਉਹਨਾਂ ਦੇ ਨਾਲ ਕੰਮ ਕਰ ਰਹੇ ਆ ਤੇ ਸਾਨੂੰ ਪਤਾ ਵਾ ਕਿ ਅਸੀਂ ਉਹਨਾਂ ਦੀ ਜਿਹੜੀ ਜੇਤਾ ਸਾਰੇ ਜਾਣੇ ਮਿਹਨਤ ਕਰਕੇ ਉਹਨਾਂ ਦੀ ਝੋਲੀ ਵਿੱਚ ਪਾਵਾਂਗੇ ਕਾਉਂਸਲਰ ਆ ਸਟੋਮਨੀਆ ਕਾਲੀ ਦਲ ਦਾ ਧਾਰੀਵਾਲ ਦਾ ਕਾਉਂਸਲਰ ਹੈਗਾ ਮੈਂ ਮੌਜੂਦਾ ਉਸ ਤੋਂ ਬਾਅਦ ਮੈਨੂੰ ਮੇਰੇ ਸਰਦਾਰ ਗੋਰੀਕਬਾਦ ਸਿੰਘ ਮਾਲ ਜੀ ਨੇ ਇੱਕ ਵਾਈਸ ਪ੍ਰਧਾਨ ਬਣਾਇਆ ਸੀ ਆ ਧਾਰੀਵਾਲ ਦਾ ਹੁਣ ਮੇਰੀ ਮਿਹਨਤ ਨੂੰ ਵੇਖ ਕੇ ਉਹਨਾਂ ਨੇ ਮੈਨੂੰ ਜਥੇਪਦਨ ਸਖਤਰ ਲਾਇਆ ਪੰਜਾਬ ਦਾ ਜਿਹੜਾ ਇਹਨਾਂ ਨੇ ਫੈਸਲਾ ਲਿਆ ਹੈ ਬਹੁਤ ਖੁਸ਼ ਆ ਕਿਉਂਕਿ ਕਿਸਾਨਾਂ ਦੇ ਨਾਲ ਜੋ ਧੱਕਾ ਹੋਇਆ ਹੈ ਕਿਉਂਕਿ ਇਹ ਪਾਰਟੀ ਜਿਹੜੀ ਹੈ ਇਹ ਪੰਜਾਬ ਦੀ ਪਾਰਟੀ ਹੈ ਤੇ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਤੇ ਅਸੀਂ ਨਹੀਂ ਚਾਹੁੰਦੇ ਪਾਰਟੀ ਨਹੀਂ ਚਾਹੁੰਦੀ ਕਿ ਕਿਸਾਨਾਂ ਦੇ ਨਾਲ ਜਾਂ ਪੰਜਾਬ ਦੇ ਲੋਕਾਂ ਨਾਲ ਕੋਈ ਤੱਕਾ ਹੋਵੇ ਇਸ ਲਈ ਅਸੀਂ ਇਕੱਲੇ ਚੋਣ ਲੜਾਂਗੇ ਤੁਸੀਂ 크੍ਰਿਸਚੀਅਨ ਸੰਦਾਏ ਨਾਲ ਸਬੰਧ ਰੱਖਦੇ ਹੋ ਤੇ ਤੁਹਾਨੂੰ ਬੜੀ ਤੰਗੀ ਜ਼ਿੰਮੇਵਾਰੀ ਪੰਜਾਬ ਲੈ ਉਹਦੀ ਮਿਲੀ ਆ ਤੇ ਆਪਣੇ ਭਾਈਚਾਰੇ ਵਾਸਤੇ ਕੋਈ ਵਿਸ਼ੇਸ਼ ਕਰੋਗੇ ਦੇਖੋ ਮੈਂ ਆਪਣੇ ਭਾਈਚਾਰੇ ਵਾਸਤੇ ਹੀ ਕੰਮ ਕਰਦਾ ਆਪਣੀ ਕੌਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦਾ ਹਾਂਜੀ ਸੋ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਮਾਂ ਆਪਣੇ ਧਾਰਿਵਾਰ ਸ਼ਹਿਰ ਦੇ ਪ੍ਰਧਾਨ ਅਸ਼ੋਕ ਭਲਵਾਨ ਜੀ ਦਾ ਜਿਨ੍ਹਾਂ ਨੇ ਨਾ ਸਤਿਕਾਰ ਬਖਸ਼ਿਆ ਪੂਰੀ ਟੀਮ ਆਈ ਹੈ ਸਾਡੇ ਨਾਲ ਜੀਪੀਜੀਆ ਟੋਨਾ ਭਲਵਾਨ ਜੀ ਆ ਗਿਲ ਸਾਹਿਬ ਹੈ ਮਾਸ ਜੀ ਹੈ ਹੋਰ ਮੇਰੇ ਵੀਰ ਜਿੰਨੇ ਵੀ ਆਏ ਆ ਧਾਰੀਵਾ ਸ਼ਹਿਰ ਦੀ کریم ਹੈ ਇਹਨਾਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਕਿ ਅੱਜ ਸਾਡੇ ਪ੍ਰਧਾਨ ਜੀ ਨੇ ਮੈਨੂੰ ਆਪਣੇ ਘਰ ਬੁਲਾ ਕੇ ਇਹਨਾਂ ਸਨਮਾਨਿਤ ਕੀਤਾ ਵਾ ਮੈਂ ਆਪਣੇ ਦਿਲ ਤੋਂ ਆਪਣੇ ਪਰਿਵਾਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦੇਖੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਹੀ ਇੱਕ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਧਾਰੀਵਾਲ ਦੇ ਇਕਲੋਤੇ ਐਮਸੀ ਇੰਦਰਯਾਸ ਸੰਸ ਜੀ ਨੂੰ ਪਾਰਟੀ ਨੇ ਇਹਨਾਂ ਦੀਆਂ ਸੇਵਾਵਾਂ ਵੇਖ ਕੇ ਇਹਨਾਂ ਦੀ ਮਿਹਨਤ ਵੇਖ ਕੇ ਇਹਨਾਂ ਨੂੰ ਉਸ ਮਕਾਮ ਤੇ ਉਧਾ ਦਿੱਤਾ ਹੈ ਜਿਹੜਾ ਇੱਕ ਬੜਾ ਹੀ ਵੱਡਾ ਉਧਾ ਹੁੰਦਾ ਹੈ ਸੋ ਮੈਂ ਆਪਣੇ ਵੱਲੋਂ ਆਪਣੇ ਪੂਰੇ ਪਰਿਵਾਰ ਵੱਲੋਂ ਆਪਣੀ ਪੂਰੀ ਧਾਰੀਵਾਲ ਦੀ ਟੀਮ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਮਾਝੇ ਦੇ ਜਰਨੈਲ ਵਿਕਰਮਜੀਤ ਸਿੰਘ ਮੀਠੀਆ ਸਾਹਿਬ ਦਾ ਸਾਡੇ ਲੋਕ ਸਭਾ ਹਲਕੇ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਦਾ ਸਾਡੇ ਜ਼ਿਲ੍ਹਾ ਪ੍ਰਧਾਨ ਰਮਨ ਸੰਧੂ ਜੀ ਦਾ ਔਰ ਆਪਣੇ ਕਾਦੀਆਂ ਹਲਕੇ ਦੇ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਮਾਲ ਸਾਹਿਬ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇੱਕ ਮਿਹਨਤੀ ਇਨਸਾਨ ਨੂੰ ਐਡੇ ਵੱਡੇ ਅਹੁਦੇ ਦੇ ਨਾਲ ਨਿਵਾਜ਼ਿਆ ਹੈ ਦੇਖੋ ਜੀ ਲੋਕ ਸਭਾ ਜਿੱਦਾਂ ਦਿਨ ਰਹਿ ਗਏ ਸਾਡੇ ਕੋਲ ਸਾਰੇ 20 ਗਿਣਤੀ ਦੇ ਆਪਾਂ ਜਿਸ ਤਰ੍ਹਾਂ ਧਾਰੀਵਾਲ ਦੇ ਵਿੱਚ ਲੋਕਾਂ ਨੇ ਮਾਲ ਸਾਹਿਬ ਨੂੰ ਬਹੁਤ ਪਿਆਰ ਦਿੱਤਾ ਸੀਗਾ ਇਹ ਚੀਜ਼ ਤੁਸੀਂ ਵੀ ਜਾਣਦੇ ਹੋ ਵੀ ਉਹ ਇੱਕ ਚੰਗੀ ਲੀਡ ਨਾਲ ਧਾਰੀਵਾਲੋਂ ਜਿੱਤੇ ਸੀਗੇ ਤੇ ਜਿਸ ਤਰ੍ਹਾਂ ਅਸੀਂ ਸਾਰਿਆਂ ਨੇ ਪਹਿਲਾਂ ਰਲ ਮਿਲ ਕੇ ਮਿਹਨਤ ਕੀਤੀ ਸੀ ਤੇ ਹੁਣ ਵੀ ਉਦਾਂ ਹੀ ਕਰਦੇ ਪਏ ਆ ਤੇ ਆਪਾਂ ਪੂਰਾ ਸਾਨੂੰ ਵਿਸ਼ਵਾਸ ਹੈ ਕਿ ਆਪਾਂ ਚੀਮਾ ਸਾਲ ਨੂੰ ਧਾਰੀਵਾਲ ਤੋਂ ਵਧੀਆ ਲੀਡ ਜਤਾ ਕੇ ਭੇਜਾਂਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੰਜੀਨੀਅਰ ਜੇਪੀ ਸਿੰਘ ਜਨਰਲ ਸਕੱਤਰ ਸ਼੍ਰੋਮਣੀ ਕਾਲੀਦਾਲ ਧਾਰੀਵਾਲ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਵਾ ਕਿ ਸਾਡਾ ਵੀਰ ਇੰਦਰਾਸ ਸਿੰਘ ਜੋ ਮੌਜੂਦਾ ਕਾਉਂਸਲਰ ਨੇ ਤੇ ਸਾਡੀ ਧਾਰੀਵਾਲ ਦੀ ਟੀਮ ਵਿੱਚ ਵਾਈਸ ਪ੍ਰਧਾਨ ਵੀ ਸੀ ਇਹਨਾਂ ਦੀ ਕਾਬਲੀਅਤ ਨੂੰ ਦੇਖਦਿਆਂ ਹੋਇਆਂ ਪਾਰਟੀ ਨੇ ਇਹਨਾਂ ਨੂੰ ਅੱਜ ਇੱਕ ਬਹੁਤ ਅਹਿਮ ਮੌਕਾ ਦਿੱਤਾ ਜਥੇਬੰਦੀਕ ਸਕੱਤਰ ਦਾ ਤੇ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦਾ ਮਾਝੇ ਦੇ ਜਰਨੈਲ ਵਿਕਰਮਜੀਤ ਸਿੰਘ ਮਜੀਠੀਆ ਦਾ ਤੇ ਸਾਡੇ ਹਲਕੇ ਦੇ ਜਿਹੜੇ ਇੰਚਾਰਜ ਨੇ ਸਰਦਾਰ ਗੁਰਕਬਾਲ ਸਿੰਘ ਮਾਲ ਜੀ ਦਾ ਤਹਿ ਦਮੋ ਧੰਨਵਾਦੀ ਆ ਕਿ ਐਡੇ ਮਿਹਨਤੀ ਵਰਕਰ ਨੂੰ ਜਿਹੜੇ ਉਹਨਾਂ ਦੀ ਮਿਹਨਤ ਨੂੰ ਦੇਖਦਿਆਂ ਆ ਉਨਾਂ ਨੂੰ ਬਹੁਤ ਇਹ ਮੋਦਾ ਦਿੱਤਾ ਤੇ ਸਾਨੂੰ ਕੋ ਵਿਸ਼ਵਾਸ ਹੈ ਕਿ ਇਹ ਸਾਡਾ ਭਰਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਦੇਖਿਆ ਇਹਦੀ ਇਹ ਕਾਬਲੀਅਤ ਨੂੰ ਤੇ ਇਹ ਪੰਜਾਬ ਦੀ ਟੀਮ ਦੇ ਵਿੱਚ ਹੀ ਬਹੁਤ ਵਧੀਆ ਨਾਮ ਲਏਗਾ ਤੇ ਬਹੁਤ ਵਧੀਆ ਕੰਮ ਕਰੇਗਾ ਜਿਸ ਨਾਲ ਧਾਰੀਵਾਲ ਦਾ ਨਾਮ ਵੀ ਰੋਸ਼ਨ ਹੋਏਗਾ ਅਸੀਂ ਇਹਦੇ ਨਾਲ ਦਿਨ ਰਾਤ ਖੜੇ ਆ ਮੈਂ ਆਪਣੇ ਵੀਰ ਨੂੰ ਇੱਕ ਵਾਰ ਫੇਰ ਜਥੇਬੰਦੀਿਕ ਸਖਤਰ ਬਣ ਕੇ ਧਾਰੀਵਾਲ ਦੀ ਪੂਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਜੀ ਧੰਨਵਾਦ